ਇਹ ਬੰਦੇ ਨੂੰ ਕੋਈ ਪੈਸਿਆਂ ਦੀ ਤੋੜ ਨਹੀਂ ਸੀ, ਕੋਈ ਕੁਛ ਨਹੀਂ ਸੀ, ਰੱਜਿਆ ਪੁੱਜਿਆ ਬੰਦਾ ਸੀ। ਲੋਕਾਂ ਨੇ ਗਦਾਰੀਆਂ ਦੇ ਟੈਗ ਦਿੱਤੇ, ਸਭ ਕੁਝ ਦਿੱਤੇ, ਉਹ ਬੰਦੇ ਨੇ ਕਿਸੇ ਨਾਲ ਧੋਖਾ ਨਹੀਂ, ਧੜੀ ਨਹੀਂ। ਅੱਜ ਉਹ ਜਿੱਤ ਕੇ ਦੁਨੀਆ ਗਿਆ ਵਿਆ।
ਬਿਲਕੁਲ।
ਅੱਜ ਤੁਸੀਂ ਕਿੱਥੇ ਖੜੇ ਆ? ਅੱਜ ਅੰਮ੍ਰਿਤਪਾਲ ਵੀ ਡਿਬਰੂਗੜ੍ਹ ਬੈਠਾ, ਅੱਜ ਤੁਸੀਂ ਕਿੱਥੇ ਖੜੇ ਆ? ਆਜੋ ਮੈਦਾਨ 'ਚ। ਦੁਨੀਆ ਦੇ ਸਬਰ ਨੇ ਵਿਖਾਇਆ, ਸਿੱਖਾਂ ਦੇ ਸਬਰ ਨੇ ਵਿਖਾਇਆ, ਅਸੀਂ ਇਹੋ ਜਿਹੇ ਆ ਭਰੇ ਪੀਤੇ ਬੈਠੇ ਆ।
ਹੂੰ ਹੂੰ
ਇਹ ਨਾ ਸਮਝਣ ਇੱਥੇ ਮਾਈ ਭਾਗੋ ਵੀ ਜਿਉਂਦੀ ਆ, ਇੱਥੇ ਮਹਾਂ ਸਿੰਘ ਵੀ ਜਿਉਂਦਾ, ਇੱਥੇ ਭਾਈ ਸੁੱਖਾ ਜਿੰਦਾ ਵੀ ਜਿਉਂਦੇ, ਇੱਥੇ ਗੁਰਜੰਟ ਸਿੰਘ ਬਹੁਤ ਸਿੰਘ ਵਾਲਾ ਵੀ ਜਿਉਂਦਾ, ਇੱਥੇ ਨਿਹਾਲ ਸਿੰਘ ਅਟਾਰੀ, ਇੱਥੇ ਸ਼ਾਮ ਸਿੰਘ ਅਟਾਰੀ, ਸਾਰੇ ਯੋਧੇ ਸੂਰਮੇ ਹੈਗੇ ਆ।
ਹੂੰ
ਕਿਤੇ ਗੁਰੂ ਦੇ ਦਰ ਤੇ ਨਹੀਂ ਕੋਈ ਮਰਦਾਗਾ। ਜਦੋਂ ਮਹਾਰਾਜ ਨੇ ਪ੍ਰਤੱਖ ਕਰਤਾ, ਜੇ ਸਾਨੂੰ ਹੁਣ ਮਰਨ ਦਾ ਹੀ ਡਰ ਰਹਿ ਗਿਆ ਤੇ ਫੇਰ ਗੁਰੂ ਦੇ ਦਰ ਸਿੰਘ ਸ਼ਰਨ ਕਤ ਜਾਈਏ ਜੋ ਜੁੰਬਕ ਗਰਾਸੈ। ਜੇ ਗਿੱਦੜਾਂ ਤੋਂ ਡਰਨਾ, ਸ਼ੇਰ ਦੀ ਸ਼ਰਨ ਚ ਜਾਣ ਦਾ ਕੋਈ ਫਾਇਦਾ ਨਹੀਂਗਾ। ਤੇ ਗੁਰੂ ਦਾ ਸਿੱਖ ਤਿੰਨ ਜੀ ਆ ਅੱਜ।
ਹੂੰ
ਇਹਨਾਂ ਨੇ ਤਾਂ ਸ਼ੈਤਾਨ ਨੇ ਤਾਂ ਫਾਈਵ ਜੀ ਤੇ ਇਲੂਮੀਨਾਤੀ ਫਾਈਵ ਜੀ ਤੇ ਖੜੀ ਆ, ਤੇ ਗੁਰੂ ਕਿਆਂ ਨਾਲ ਪੰਗੇ ਲੈਂਦੀ ਆ, ਗੁਰੂ ਕਿਆਂ ਨਾਲ ਲੜਨ ਨੂੰ ਫਿਰਦੀ ਆ।
ਹੂੰ
ਤੇ ਜੇ ਗੁਰੂ ਆਪਦੇ ਆਪ ਨੂੰ ਤਿੰਨ ਜੀ ਨਹੀਂ ਮੰਨਦਾਗਾ, ਜੋ ਬ੍ਰਹਮੰਡੇ ਸੋਈ ਪਿੰਡੇ, ਜੋ ਖੋਜੇ ਸੋ ਪਾਵੇ।
ਤੇ ਸੋ ਭਾਵੇਂ। ਹੂੰ
ਤੁਸੀਂ ਖੋਜਣ ਤਾਂ ਲੱਗੋ, ਪਰ ਇਹ ਬਣ ਬਣ ਵੀ ਨਾ ਖੋਜਦੇ ਫਿਰਿਓ, ਇਹ ਘੱਟ ਹੀ ਖੋਜੋ ਭਾਈ, ਇਹ ਤਾਂ ਘੱਟ ਘੱਟ ਖੋਜਣਾ ਪੈਣਾ।
ਹੂੰ ਹੂੰ
ਗੁਰੂ ਦੀ ਬਾਣੀ, ਗੁਰੂ ਦਾ ਨਾਮ, ਜੋ ਕਰਮ ਗੁਰੂ ਕਹੇ ਸੋਈ ਭਲ ਮਾਨੋ। ਇੱਥੇ ਤਾਂ ਉਹ ਚੰਗਾ ਗੁਰੂ ਦੇ ਆਸਰੇ ਯਾਰ ਇੱਥੇ ਜਾਂਦੇ ਆ ਠਾ ਠਾ ਹੋ ਜੇ ਮੱਥਿਆਂ 'ਚ, ਮੈਂ ਨਾ ਸੌ ਗੋਲੀ ਲੰਘ ਜੇ ਜਾਂਦਿਆਂ ਦੇ, ਪਰ ਪਿੱਠ 'ਚ ਨਾ ਦਾਤਿਆ ਵੱਜੇ।
ਹੂੰ
ਉਹ ਕਹਿੰਦਾ ਵੀ ਇੱਕ ਪਾਸੇ ਗਦਾਰ ਖੜਾ, ਇੱਕ ਪਾਸੇ ਦੁਸ਼ਮਣ ਖੜਾ ਗਾ। ਜਿੱਦਣ ਅਸੀਂ ਦੁਸ਼ਮਣ ਦੇ ਛੱਡ ਕੇ ਗਦਾਰ ਦੇ ਗੋਲੀ ਮਾਰਨ ਲੱਗ ਪਏ ਤੇ ਅਸੀਂ ਜਿੱਤ ਜਾਂਗੇ।
ਹੂੰ
ਤੇ ਪਹਿਲਾਂ ਸਾਨੂੰ ਪਛਾਣਨਾ ਥੋੜਾ ਜਿਹਾ ਆਪਦਾ ਆਪ ਵੀ ਪਊਗਾ, ਹਨਾ, ਵੀ ਸਾਡੇ ਅੰਦਰ ਜਿਹੜੀ ਗਦਾਰੀ ਭਰੀ ਆ ਮਹਾਰਾਜ ਸਾਡੇ ਅੰਦਰੋਂ ਪਹਿਲਾਂ ਕੱਢੇ।
ਹੂੰ ਹੂੰ ਸੰਗਤ ਜਿੱਥੇ ਦੀਪ ਸਿੱਧੂ ਬਾਈ ਦਾ ਜਿਹੜਾ ਦੂਜਾ ਇਹਨੂੰ ਸ਼ਹੀਦੀ ਦਿਹਾੜਾ ਵੀ ਕਹਿ ਸਕਦੇ ਹਾਂ, ਬੇਸ਼ੱਕ ਨਾਮ ਦੂਜੀ ਬਰਸੀ ਦਿੱਤਾ ਗਿਆ, ਇੱਥੇ punjab ਦੇ ਵਿੱਚੋਂ ਜਾਂ ਗੁਆਂਢੀ ਸੂਬਿਆਂ ਦੇ ਵਿੱਚੋਂ ਵੀ ਬਾਈ ਨੂੰ ਪਿਆਰ ਕਰਨ ਵਾਲੇ, ਬਾਈ ਦੀ ਸੋਚ ਨੂੰ ਪਿਆਰ ਕਰਨ ਵਾਲੇ ਨੌਜਵਾਨ ਪਹੁੰਚੇ ਨੇ ਤੇ ਉਹਨਾਂ ਦੇ ਵਿੱਚੋਂ ਵੀਰ ਗੁਰਪ੍ਰੀਤ ਸਿੰਘ ਜਿਉਣ ਵਾਲਾ ਇਹ ਵੀ ਪਹੁੰਚੇ ਹੋਏ ਨੇ। ਗੱਲਬਾਤ ਕਰਨ ਦਾ ਯਤਨ ਕਰਦੇ ਆ। ਸਭ ਤੋਂ ਪਹਿਲਾਂ ਸਵਾਗਤ ਕਰ ਲੈਂਦੇ ਭਾਈ ਸਾਹਿਬ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮਹਾਰਾਜ
ਭਾਈ ਕਿੱਦਾਂ ਦੇਖ ਰਹੇ ਹੋ ਬਾਈ ਦਾ ਦੂਜਾ ਸ਼ਹੀਦੀ ਦਿਹਾੜਾ ਆ ਗਿਆ, ਦੁਬਾਰਾ ਫਿਰ ਕਿਸਾਨ ਮੋਰਚਾ ਵੀ ਲੱਗ ਗਿਆ, ਉਧਰ ਨੂੰ ਵੀ ਲੋਕ ਜਾਂ ਕਹਿ ਲਾਂਗੇ ਨੌਜਵਾਨੀ ਵੱਡੀ ਗਿਣਤੀ ਦੇ ਵਿੱਚ ਪਹੁੰਚੀ ਹੋਈ ਆ ਤੇ ਉੱਥੋਂ ਖਬਰਾਂ ਵੀ ਨਿਕਲ ਕੇ ਸਾਹਮਣੇ ਆ ਰਹੀਆਂ ਕਿ ਜਿਹੜੇ ਸਭ ਤੋਂ ਅੱਗੇ ਹੋ ਕੇ ਲੜਾਈ ਲੜ ਰਹੇ ਆ ਉਹ ਦੀਪ ਨੂੰ ਪਿਆਰ ਕਰਨ ਵਾਲੇ ਆ।
ਦੇ
ਕਈ ਬਿਆਨ ਵੀ ਉਹਨਾਂ ਨੌਜਵਾਨਾਂ ਦੇ ਆ ਗਏ, ਕਹਿੰਦੇ ਬਾਈ ਦੀ ਸੋਚ ਨੂੰ ਲੈ ਕੇ ਚੱਲੇ ਹੋਏ। ਕਿੱਦਾਂ ਦੇਖ ਰਹੇ ਹੋ ਸਾਰੇ ਵਰਤਾਰੇ ਨੂੰ?
ਵੇਖੋ ਜੀ, ਜਿਹੜਾ ਸੱਚੇ ਪਾਤਸ਼ਾਹ ਦਾ ਕੁੱਲ ਵਰਤਾਰਾ ਵਰਤਿਆ, ਵੇਖੋ ਸ਼ੰਭੂ ਮੋਰਚਾ ਲੱਗਣਾ ਅੱਜ, ਉਸੇ ਸ਼ੰਭੂ ਮੋਰਚੇ ਤੇ ਫੇਰ ਉਹੀ ਐਟਕੜੇਕਾ, ਹਨਾ, ਵੀ ਉਸੇ ਜਾਣੀ ਕਿ ਵੀ ਹਰੇਕ ਨਿਸ਼ਾਨਾਂ ਦੇ ਥੱਲੇ ਫੇਰ ਲੜਾਈ ਇੱਕ ਵਾਰੀ ਵੱਢ ਲਈ ਆ।
ਹੂੰ
ਕਿਸਾਨਾਂ ਨੇ ਹੀ ਰੱਖੋ ਤੁਸੀਂ, ਕਿਸਾਨਾਂ ਦੀ ਵਿੱਢੀ ਹੋਈ ਆ। ਪਰ ਜੇ ਆਪਾਂ ਬਾਈ ਦੇ ਕਤਲ ਤਿੰਨੇ ਵੇਖ ਗਏ, ਤਿੰਨੇ ਦੀਪ ਸੀ, ਅਖੀਰਲਾ ਸ਼ੁਭ ਸੀ।
ਜੀ, ਹੂੰ
ਠੀਕ ਹੈ ਜੀ, ਇਹ ਗੱਲ ਦੇ ਚੌ ਪੰਦਰਾਂ ਦੋ ਨੂੰ ਅੱਜ ਦੇ ਦਿਨ ਦੀਪ ਸਿੱਧੂ ਵੀਰ ਦਾ ਜਾਣਾ, ਚੌਦਾਂ ਤਿੰਨ ਨੂੰ ਵੀਰ ਨੰਗਲ ਅੰਬੀਆਂ ਦਾ ਜਾਣਾ, ਤੇ ਉਹ ਦੋ ਸੌ ਪਚਾਨਵੇਂ ਗਿਣਤੀ ਬਣਨੀ ਆ।
ਜੀ ਹੂੰ ਹੂੰ ਹੂੰ
ਇਹ ਛੋਟੀਆਂ ਗੱਲਾਂ ਨਹੀਂ, ਇਹ ਗੁਰੂ ਆ ਜਿਹੜਾ ਤ੍ਰੈ ਗੁਣ ਤੇ ਪ੍ਰਭ ਭੈਨ ਤਿਸੇ ਬੁਝਾਏ ਨਾਨਕਾ ਜਿਸ ਹੋਵੈ ਸੋ ਪ੍ਰਸੰਨ, ਉਹਨੂੰ ਬੁਝਾਉਂਦਾ, ਉਹਨੂੰ ਦੀਂਦੀਆਂ ਇਹ ਚੀਜ਼ਾਂ।
ਹੂੰ
ਜਿਵੇਂ ਬਾਈ ਦੀਪ ਸਿੱਧੂ ਆਂਦਾ ਸੀ ਨਾ, ਜਿਹੜਾ ਬੰਦਾ ਇਸ ਲੜਾਈ ਨੂੰ, ਇਸ ਜੰਗ ਨੂੰ ਸਮਝ ਜੂਗਾ, ਉਹ ਇਤਿਹਾਸ ਸਿਰਜ ਜੂਗਾ। ਤੇ ਜਿਹੜੀਆਂ ਇਸ ਰੂਹਾਂ ਨੂੰ ਲੜਾਈ ਦੀ ਪਛਾਣ ਆ, ਇਹ ਦੇਣੀ ਵੀ ਸੱਚੇ ਸਤਿਗੁਰਾਂ ਨੇ ਆ।
ਹੂੰ
ਤੇ ਜਿਹੜੀ ਇਸ ਲੜਾਈ ਦੇ ਵਿੱਚ ਜਿੰਨੀਆਂ ਵੀ ਨਿਰੰਤਰ, ਕੋਈ ਛੋਟੇ ਲੈਵਲ ਤੇ ਕੋਈ ਵੱਡੇ ਲੈਵਲ ਤੇ ਕਿਵੇਂ ਵੀ ਨਿਭਾਉਂਦਾ, ਉਹ ਰੂਹਾਂ ਦੇ ਨਾਲ ਸਦਾ ਹੀ ਚੜ੍ਹਦੀ ਕਲਾ ਵਰਤਣੀ ਆ। ਤੇ ਜਿਹੜੇ ਜਿੰਨੇ ਵੇਖੋ, ਜਿਹੜੀ ਉਸ ਵਕਤ ਸ਼ੰਭੂ ਮੋਰਚਾ ਲੱਗਣਾ, ਸ਼ੰਭੂ ਮੋਰਚੇ ਤੋਂ ਬਾਅਦ ਦਿੱਲੀ ਜਾਣਾ, ਦਿੱਲੀ ਜਿੱਤ ਕੇ ਨਿਸ਼ਾਨ ਝੁਲਾਉਣੇ, ਰਿਪੀਲ ਕਰਾ ਦੇਣੇ ਉੱਥੋਂ ਜਿੰਨੇ ਵੀ ਕਾਨੂੰਨ, ਤਿੰਨੇ ਕਾਨੂੰਨ ਉਹ ਖਤਮ ਕਰਾ ਕੇ ਤੇ ਵਾਪਸ punjab ਆਉਣਾ, ਇਹ ਦੀਪ ਸਿੱਧੂ ਤੋਂ ਵੱਡੀ ਕੋਈ ਵੀ ਗੱਲ ਕਰ ਹੀ ਨਹੀਂ ਸਕਦਾ ਸੀਗਾ।
ਹੂੰ ਹੂੰ
ਵੇਖੋ, ਇਹ ਚੀਜ਼ਾਂ ਹੁੰਦੀਆਂ ਹੁਕਮ 'ਚ, ਗੁਰੂ ਦੇ ਹੁਕਮ 'ਚ ਬੰਬਿਓਂ ਚੱਲ ਕੇ ਪੜ੍ਹਾਈਆਂ ਕੀਤੀਆਂ।
ਹੂੰ
ਜਿਹੜੇ ਚੁਰਾਸੀ 'ਚ ਉਹਦੇ 'ਚ ਹਮਲਾ ਹੋਇਆ ਸੀ, ਉਦੋਂ ਚੁਰਾਸੀ 'ਚ ਜੰਮਿਆ ਉਹ, ਠੀਕ ਆ।
ਬਿਲਕੁਲ ਬਿਲਕੁਲ।
ਉਹਨਾਂ ਸੂਰਮਿਆਂ ਦੀਆਂ ਗੋਦੀਆਂ 'ਚ ਖੇਡਿਆ ਸਰਦਾਰ ਗੁਰਜੰਟ ਸਿੰਘ ਸੀ, ਬੋਧ ਸਿੰਘ ਵਾਲਾ, ਜਾਂ ਉਹਨਾਂ ਰੂਹਾਂ ਨਾਲ ਪਿਆਰ ਕੀਤਾ ਜਿਨ੍ਹਾਂ ਨੇ ਅਥਾਹ ਕੁਰਬਾਨੀਆਂ ਕੀਤੀਆਂ, ਜਿਨ੍ਹਾਂ ਨੂੰ ਉਹ ਮਾਣ ਮੱਤਾ ਸੰਘਰਸ਼ ਲੜਿਆ ਲੰਮੇ ਸਮੇਂ ਤੋਂ। ਮੇਰਾ ਅਠਾਸੀ ਦਾ ਜਨਮ ਹੈ।
ਜੀ।
ਅਸੀਂ ਪਿਛਲੇ ਸਮੇਂ 'ਚ ਜਦੋਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬੇਅਦਬੀ ਹੁੰਦੀ ਆ, ਉਸ ਤੋਂ ਬਾਅਦ ਯੂ ਏ ਪੀ ਏ ਦੇ ਕੇਸ ਵੀ ਭੁਗਤੇ ਆ, ਹਨਾ, ਜਿਵੇਂ ਹੁਣ ਐਨ ਐਸ ਏ ਲੱਗੀ ਵੀਰਾਂ ਤੇ ਸਾਡੇ ਤੇ, ਜਦੋਂ ਮੇਰੇ ਨਾਲ ਪੰਜ ਸੌ ਨੌਜਵਾਨ ਘੱਟੋ ਘੱਟ ਹੋਰ ਸੀਗਾ, ਜਿਨ੍ਹਾਂ ਤੇ ਉਸ ਸਮੇਂ ਸਾਡੇ ਤੇ ਸਤਵੰਜਾ ਅਠਵੰਜਾ ਪਰਚੇ ਦੋ ਹਜ਼ਾਰ ਸਤਾਰਾਂ ਤੋਂ ਬਾਅਦ, ਦੋ ਹਜ਼ਾਰ ਸੋਲਾਂ ਸਤਾਰਾਂ ਤੋਂ ਬਾਅਦ ਲੜੀ ਚਲਾਈ ਗਈ ਸੀ, ਦੋ ਹਜ਼ਾਰ ਵੀਹ ਤਾਈਂ ਵੀ ਬਹੁਤ ਜ਼ਿਆਦਾ ਪਰਚੇ ਪਾਏ ਗਏ ਸੀ ਨੌਜਵਾਨਾਂ ਤੇ।
ਜੀ ਜੀ
ਇਸ ਗੱਲ ਨੂੰ ਲੈ ਕੇ ਵੇਖੋ, ਜੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਅੱਜ ਵੀ ਬੇਅਦਬੀ ਹੁੰਦੀ ਆ ਤੇ ਨੌਜਵਾਨੀ ਉੱਠ ਕੇ ਖੜੀ ਹੁੰਦੀ ਆ, ਉਹ ਗੱਲ ਵੱਖਰੀ ਆ ਵੀ ਸਾਡੀ ਸਿੱਖ ਕੌਮ ਦੀ ਲੀਡਰ ਨੇ ਉਹ ਲੀਡਰਸ਼ਿਪ ਨਹੀਂ ਵਿਖਾ ਸਕੀ ਵੀ ਜਿਹਦੇ ਕਰਕੇ ਸਾਨੂੰ ਹਾਰ ਦਾ ਸਾਹਮਣਾ ਹੀ ਕਰਨਾ ਪਿਆ। ਉਹਨਾਂ ਨੇ ਫੇਰ ਝੂਠੇ ਲੀਡਰਾਂ ਤੇ ਵਿਸ਼ਵਾਸ ਕੀਤਾ, ਗੁਰੂ ਗ੍ਰੰਥ ਸਾਹਿਬ ਮਹਾਰਾਜ ਨੂੰ ਤਿਲਾਂਜਲੀ ਦਿੱਤੀ ਸਿੱਖ ਸੰਗਤ ਨੂੰ। ਅੱਜ ਜਿਹੜਾ ਦੁਬਾਰਾ ਮੋਰਚਾ ਲੱਗਾ ਹੋਇਆ ਸੀ, ਸੁਖਰਾਜ ਸਿੰਘ ਨੇ ਵੀ ਬਿਨਾਂ ਕਿਸੇ ਸ਼ਰਤ ਤੋਂ ਚੱਕਿਆ ਹੋਇਆ।
ਹੂੰ
ਸਾਨੂੰ ਕੋਈ ਵੀ ਆਸ ਨਹੀਂ ਰਹਿ ਗਈ ਨਾ ਸਾਡੇ ਆਪ ਦੇ ਬੰਦਿਆਂ ਤੇ। ਜਿਹੜਾ ਰੋਲ ਮਾਡਲ ਹੁੰਦੇ ਆ ਜਾਂ ਰੋਲ ਮਾਡਲ ਜਾਂ ਵੇਖੋ, ਇਹ ਬੰਦੇ ਨੂੰ ਕੋਈ ਪੈਸਿਆਂ ਦੀ ਤੋੜ ਨਹੀਂ ਸੀ, ਕੋਈ ਕੁਛ ਨਹੀਂ ਸੀ, ਰੱਜਿਆ ਪੁੱਜਿਆ ਬੰਦਾ ਸੀ। ਲੋਕਾਂ ਨੇ ਗਦਾਰੀਆਂ ਦੇ ਟੈਗ ਦਿੱਤੇ, ਸਭ ਕੁਝ ਦਿੱਤੇ, ਉਹ ਬੰਦੇ ਨੇ ਕਿਸੇ ਨਾਲ ਧੋਖਾ ਨਹੀਂ, ਧੜੀ ਨਹੀਂ। ਅੱਜ ਉਹ ਜਿੱਤ ਕੇ ਦੁਨੀਆ ਗਿਆ ਵਿਆ।
ਬਿਲਕੁਲ।
ਅੱਜ ਤੁਸੀਂ ਕਿੱਥੇ ਖੜੇ ਆ? ਅੱਜ ਅੰਮ੍ਰਿਤਪਾਲ ਵੀ ਡਿਬਰੂਗੜ੍ਹ ਬੈਠਾ, ਅੱਜ ਤੁਸੀਂ ਕਿੱਥੇ ਖੜੇ ਆ? ਆਜੋ ਮੈਦਾਨ 'ਚ, ਜਿੱਥੇ ਵੀ ਖੜੋਗੇ ਅਸੀਂ ਸਾਡੇ ਤੇ ਜਿੱਦਣ ਗੁਰੂ ਨੇ ਵੀ ਹੁਕਮ ਕੀਤਾ ਅਸੀਂ ਮੈਦਾਨ 'ਚ ਹੀ ਰਹਿੰਦੇ ਆ ਤੇ ਮੈਦਾਨ 'ਚ ਹੀ ਰਵਾਂਗੇ।
ਹੂੰ
ਸੱਚੇ ਪਾਤਸ਼ਾਹ ਰਹਿਮ ਕਰੇ, ਜਿਸ ਦਿਨ ਸਾਡਾ ਸਿਰ ਨਹੀਂ ਲਹਿ ਜਾਂਦਾ ਉਸ ਦਿਨ ਤਾਈਂ ਮੈਦਾਨ 'ਚੋਂ ਪਿੱਛੇ ਨਹੀਂ। ਪਰ ਸਾਨੂੰ ਦੁੱਖ ਇਹ ਹੁੰਦਾਗਾ ਜਿਹੜੇ ਸਾਡੇ ਮੂਹਰੇ ਲੀਡਰ ਤਿਆਰ ਕਰੇ ਆ, ਜਿਹੜੇ ਸਾਨੂੰ ਸਿਰਫ ਤੇ ਸਿਰਫ ਸਾਰੇ ਇੱਕ ਪੜਾਅ ਨੂੰ, ਉਸ ਦਰ ਨੂੰ ਇੱਕ ਲਿਆ ਕੇ ਇਕੱਲਾ ਵੋਟ ਕਨਸੈਪਟ ਤੇ ਹੀ ਤਿਆਰ ਕਰ ਦਿੰਦੇ ਆ, ਜਾਂ ਫਿਰ ਤੁਸੀਂ ਨੌਜਵਾਨੀ ਨੂੰ ਇਸ ਲੈਵਲ ਤੇ ਤਿਆਰ ਕਰੋ ਵੀ ਉਹ ਵੋਟਾਂ ਵਾਸਤੇ ਤੁਹਾਨੂੰ ਤਿਆਰ ਕਰਨ।
ਹੂੰ
ਪਰ ਫੇਰ ਵੀ ਜੇ ਜੇ ਪੰਥ ਨੂੰ ਜਾਂ ਪਾਰਟੀ ਨੂੰ ਵੋਟਾਂ ਦੀ ਲੋੜ ਆ ਤੇ ਮਹਾਰਾਜ ਸੱਚੇ ਪਾਤਸ਼ਾਹ ਸਾਡੇ ਵੀ ਸਿਰ ਲੈ ਲੇ, ਸਾਨੂੰ ਇਹੋ ਜਿਹਾ ਕੋਈ ਨਹੀਂਗਾ। ਚੱਲ ਵੋਟਾਂ ਵਾਲਿਆਂ ਨੂੰ ਵੋਟਾਂ ਹੀ ਪੈ ਜਾਣ।
ਹੂੰ
ਜੇ ਸਾਡੀ ਸ਼੍ਰੋਮਣੀ ਅਕਾਲੀ ਦਲ amritsar ਵੀ ਜੇ ਕਿਤੇ ਪਾਰਟੀ ਉਭਾਰ ਬਣ ਜਾਂਦਾਗਾ ਤੇ ਉਹਦੇ 'ਚ ਸਾਡੇ ਨੌਜਵਾਨ ਆ ਕੇ ਅੱਗੇ ਸ਼ਿਰਕਤ ਕਰਨ, ਆਪਦੇ ਅਹੁਦੇ ਸਾਂਭਣ, ਆਪਦੀ ਲੀਡਰਸ਼ਿਪ ਕਰਨ, ਰਾਜ ਦੀ ਨੀਤੀ ਗੁਰੂ ਤੋਂ ਸਿੱਖਣ ਤੇ ਆਪਦੀ ਰਾਜਨੀਤੀ ਨੂੰ ਅੱਗੇ ਵਧਾਉਣ ਤੇ ਅਕਾਲ ਤਖਤ ਸਾਹਿਬ ਨੂੰ ਸਮਰਪਿਤ ਹੋ ਕੇ ਕਰਨਾ ਪਊਗਾ।
ਹੂੰ
ਨਹੀਂ ਬਿਨਾਂ ਅਕਾਲ ਤਖਤ ਸਾਹਿਬ ਨੂੰ ਸਮਰਪਣ ਤੋਂ ਬਿਨਾਂ ਇਹ ਚੀਜ਼ਾਂ ਨਹੀਂ ਹੋ ਸਕਦੀਆਂ। ਤੇ ਜਿਹੜੀ ਹੁਣ ਕੋਈ ਵੀ ਤਾਕਤ ਆ, ਇਹ ਸਾਡੀ ਏਕਤਾ 'ਚ ਆ, ਸਾਡੀ ਸਿੱਖੀ ਦੇ ਵਿੱਚ ਆ, ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਮਿਹਰ ਦੇ ਵਿੱਚ ਆ।
ਹੂੰ
ਕਮਾਉਣੀ ਇਹ ਸਿਰ ਨਾਲ ਪਊਗੀ, ਜਿੱਦਣ ਮਰਜ਼ੀ ਕਮਾਇਓ, ਅੱਜ ਕਮਾਇਓ, ਕੱਲ੍ਹ ਕਮਾਇਓ, ਜਿੱਦਣ ਵੀ ਗੁਰੂ ਨੇ ਮੰਗਿਆ ਸਿਰ ਮੰਗਿਆ, ਸਤਿਗੁਰ ਆਗੈ ਸੀਸ ਭੇਟ ਦਿਓ।
ਹੂੰ ਹੂੰ
ਜੇ ਸੱਚ ਹੈ ਸਤਿਗੁਰ ਭਾਵੇ, ਜੇ ਉਹਨੇ ਭਾਇਆ ਨਾ ਉਸ ਪਿਤਾ ਨੂੰ ਭਾਇਆ, ਫੇਰ ਉਹ ਸਿਰ ਲੈਂਦਾ, ਨਹੀਂ ਐਵੇਂ ਲੰਡੀ ਬੁੱਚੀ ਦਾ ਉਹ ਸਿਰ ਵੀ ਨਹੀਂ ਲੈਂਦਾ।
ਹੂੰ ਹੂੰ ਬਿਲਕੁਲ।
ਜਦੋਂ ਕਿਸੇ ਵਾਸਤੇ ਕੋਈ ਕਰਨਾ ਪੈਂਦਾ ਹੈਗਾ, ਆਪਾਂ ਨੂੰ ਇੱਥੇ ਕਹਿ ਦਿੰਦੇ ਆ ਬਲੀਆਂ ਲੈਂਦੇ ਆ, ਫਲਾਨਿਆਂ ਦਿੰਦੇ ਆ, ਨਿਹੰਗ ਫਲਾਨਾ ਦਿੰਦੇ ਆ, ਤੇ ਜਿੱਦਣ ਨਿਹੰਗ ਆਪਦਾ ਸਿਰ ਦਿੰਦੇ ਉਦਣ ਬਲੀ ਨਹੀਂ ਦਿੰਦੇ ਉਹ।
ਹੂੰ ਬਿਲਕੁਲ।
ਜੇ ਹਜੇ ਤਾਂ ਸੌ ਕੁ ਸਾਲ ਹੀ ਹੋਇਆ ਤੇ ਕੌਮ ਅੱਜ ਡਾਟ ਪਾਈ ਜਾਂਦੀ ਆ, ਨਿਹੰਗ ਸਿੰਘ ਰਾਮ ਹੀ ਕਰਦੇ ਆ, ਰਾਮ ਹੀ ਕਰਦੇ ਨਾ ਪਿਛਲੇ ਸੌ ਸਾਲ ਦਾ, ਤੇ ਡਾਟ ਪਿਆ ਖੜਾ ਸਾਰਿਆਂ ਦਾ।
ਹੂੰ ਹੂੰ
ਤੇ ਜਿੱਦਣ ਸੱਚੇ ਪਾਤਸ਼ਾਹ ਰਹਿਮ ਕਰੇ, ਇਹ ਦੁਨੀਆ ਸਮਝ ਜਾਵੇ, ਉਹਨਾਂ ਚਾਲੀ ਮੁਕਤਿਆਂ ਨੂੰ ਸਮਝ ਜਾਵੇ, ਇਹ ਇੱਥੇ ਚਮਕੌਰ ਦੀ ਗੜ੍ਹੀ ਵਾਲਿਆਂ ਨੂੰ ਸਮਝ ਜਾਵੇ, ਨਹੀਂ ਇਹਨਾਂ ਨੇ ਚਾਲੀਆਂ ਨੇ ਵੀ ਲੈ ਬਹਿਣਾਗਾ ਲਾਲ ਕਿਲੇ ਤੇ।
ਹੂੰ
ਜਿੱਦਣ ਪੰਨੂ ਆਂਦਾ ਸੀਗਾ ਐਸ ਐਫ ਜੇ ਵਾਲਾ, ਭਾਵੇਂ ਪਰਚੇ ਹੀ ਪਾਉਣ ਯਾਰ, ਤੂੰ ਸੱਚ ਨੇ ਸਾਡਾ ਤਾਂ ਭਰਾ, ਸਾਡਾ ਤਾਂ ਭਰਾ ਰਹਿਣਾ ਉਹ, ਸਾਡਾ ਨੀਗਾ ਦੁਸ਼ਮਣ।
ਜੀ। ਹੂੰ ਹੂੰ
ਜਿੱਦਣ ਉਹਨੇ ਕਿਹਾ ਸੀਗਾ ਵੀ ਮੈਂ ਢਾਈ ਲੱਖ ਡਾਲਰ ਦਿੰਨਾਗਾ ਤੇ ਕੋਈ ਜਾ ਕੇ ਉੱਥੇ ਲਾਲ ਕਿਲੇ ਤੇ ਨਿਸ਼ਾਨ ਸਾਹਿਬ ਝੁਲਾਵੇ, ਕੋਈ ਸੋਚ ਸਕਦਾ ਸੀ ਬੰਦਾ ਵੀ ਨਿਸ਼ਾਨ ਝੁਲਾ ਦੂਗਾ?
ਹੂੰ ਬਿਲਕੁਲ।
ਸਾਰੀ ਕੌਮ ਨੇ ਝੁਲਾਇਆ, ਸਾਰੇ punjab ਨੇ ਝੁਲਾਇਆ। ਦੋ ਹਜ਼ਾਰ ਬਾਰਾਂ ਗਿਆਰਾਂ ਦੇ ਵਿੱਚ ਗੱਲ ਚੱਲਦੀ ਸੀਗੀ ਵੀ ਟਵੰਟੀ ਟਵੰਟੀ ਚ ਖਾਲਿਸਤਾਨ ਬਣੂਗਾ, ਬਣਾ ਕੇ ਵਿਖਾਇਆ।
ਹੂੰ ਬਿਲਕੁਲ।
ਦੁਨੀਆ ਦੇ ਸਬਰ ਨੇ ਵਿਖਾਇਆ, ਸਿੱਖਾਂ ਦੇ ਸਬਰ ਨੇ ਵਿਖਾਇਆ।
ਹੂੰ
ਅਸੀਂ ਇਹੋ ਜਿਹੇ ਭਰੇ ਪੀਤੇ ਬੈਠੇ ਆ, ਇਹ ਨਾ ਸਮਝਣ ਇੱਥੇ ਮਾਈ ਭਾਗੋ ਵੀ ਜਿਉਂਦੀ ਆ, ਇੱਥੇ ਮਹਾਂ ਸਿੰਘ ਵੀ ਜਿਉਂਦਾ, ਇੱਥੇ ਭਾਈ ਸੁੱਖਾ ਜਿੰਦਾ ਵੀ ਜਿਉਂਦੇ, ਇੱਥੇ ਗੁਰਜੰਟ ਸਿੰਘ ਬਹੁਤ ਸਿੰਘ ਵਾਲਾ ਵੀ ਜਿਉਂਦਾ, ਇੱਥੇ ਨਿਹਾਲ ਸਿੰਘ ਅਟਾਰੀ, ਇੱਥੇ ਸ਼ਾਮ ਸਿੰਘ ਅਟਾਰੀ, ਸਾਰੇ ਯੋਧੇ ਸੂਰਮੇ ਹੈਗੇ ਆ।
ਹੂੰ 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 ਹੂੰ
ਕਿਤੇ ਗੁਰੂ ਦੇ ਦਰ ਤੇ ਨਹੀਂ ਕੋਈ ਮਰਦਾਗਾ। ਜਦੋਂ ਮਹਾਰਾਜ ਨੇ ਪ੍ਰਤੱਖ ਕਰਤਾ, ਜੇ ਸਾਨੂੰ ਹੁਣ ਮਰਨ ਦਾ ਹੀ ਡਰ ਰਹਿ ਗਿਆ ਤੇ ਫੇਰ ਗੁਰੂ ਦੇ ਦਰ ਸਿੰਘ ਸ਼ਰਨ ਕਤ ਜਾਈਏ ਜੋ ਜੁੰਬਕ ਗਰਾਸੈ, ਜੇ ਗਿੱਦੜਾਂ ਤੋਂ ਡਰਨਾ ਸ਼ੇਰ ਦੀ ਸ਼ਰਨ ਚ ਜਾਣ ਦਾ ਕੋਈ ਫਾਇਦਾ ਨਹੀਂਗਾ।
ਹੂੰ
ਸੱਚੇ ਪਾਤਸ਼ਾਹ ਰਹਿਮਤ ਕਰੇ, ਚੜ੍ਹਦੀ ਕਲਾ ਬਖਸ਼ੇ। ਕੋਈ ਗੱਲ ਨਹੀਂ, ਸਮਾਂ ਬਹੁਤ ਨੇੜੇ ਆ ਤੇ ਜਲਦ ਤੋਂ ਜਲਦ ਇਹਦਾ ਹੁਸਨ ਵੀ ਵੇਖਿਆ ਜਾਊਗਾ ਸਿੱਖ ਪੰਥ ਦਾ ਜ਼ਰੂਰ। ਜਿਹੜੇ ਕੋਈ ਵੀ ਗਾਉਣ ਵਾਲਾ ਆਪਦੀ ਜਿਹੜੀ ਮੌਤ ਲਿਖ ਕੇ ਗਿਆ ਨਾ ਮੂਸੇ ਵਾਲਾ, ਉਹਨੇ ਕੱਲੀ ਕੱਲੀ ਆਪਾਂ ਕਹਿੰਦੇ ਆ ਨਾ, ਅੱਜ ਮੰਨਦੇ ਆ ਵੀ ਹਾਂ ਯਾਰ ਬੰਦੇ ਨੇ ਲਿਖੀ ਗੱਲ ਯਾਰ।
ਹੂੰ ਹੂੰ
ਉਹ ਬੰਦੇ ਨੇ ਲਿਖਿਆ ਵੀ ਹਰੇ ਤੋਂ ਕੇਸਰੀ ਨਾ ਰੰਗ ਹੋ ਜਾਣ ਝੰਡਿਆਂ ਦੇ, ਤੇ ਇਹ ਹੋਣੇ ਆ, ਇਹਨਾਂ ਦੀਆਂ ਕਰਤੂਤਾਂ ਨੇ ਕਰਾਉਣੇ ਆ।
ਝੰਡਿਆਂ ਬਿਲਕੁਲ। ਹੂੰ ਹੂੰ ਜਿੱਦਾਂ ਮੂਸੇ ਵਾਲਾ ਤੁਸੀਂ ਗੱਲ ਕਰ ਲਈ ਵੀਰ ਦੀ, ਉਹਦੀਆਂ ਬਹੁਤ ਤਾਂ ਜਿਹੜੀਆਂ ਗੱਲਾਂ ਸੀਗੀਆਂ ਪਹਿਲਾਂ ਆਪਣੇ ਗੀਤਾਂ ਦੇ ਵਿੱਚ ਸ਼ੇਅਰ ਕਰ ਚੁੱਕਿਆ ਸੀ, ਲੋਕਾਂ ਨੂੰ ਦੱਸ ਚੁੱਕਿਆ ਸੀ, ਉਹੀ ਉਹੀ ਸਾਰੇ ਵਰਤਾਰੇ ਵਾਪਰੇ। ਤੇ ਜੇ ਬਾਈ ਦੀਪ ਦੀ ਗੱਲ ਕਰ ਲਈਏ ਜਾਂ ਮੌਜੂਦਾ ਹੁਣ ਸਮੇਂ ਦੀ ਗੱਲ ਕਰ ਲਈਏ, ਬਾਈ ਕਹਿੰਦਾ ਸੀਗਾ ਜੇ ਤੁਸੀਂ ਇੱਦਾਂ ਵਾਪਸ ਚਲੇ ਗਏ ਤੇ ਤੁਹਾਨੂੰ ਦੁਬਾਰਾ ਦਿੱਲੀ ਆਉਣਾ ਪੈਣਾ, ਤੇ ਅੱਜ ਕਿਸਾਨ ਜਾ ਰਹੇ ਨੇ, ਹਰ ਗੱਲ ਸੱਚੀ ਹੋਈ ਹੈ ਉਸ ਵੀਰ ਦੀ।
ਹੁਣ ਤੇ ਇਹਨਾਂ ਨੇ ਜਾਣ ਨਹੀਂ ਦੇਣਾ ਹੁਣ, ਇਹ ਵੀ ਗੱਲ ਆ, ਕਿਉਂਕਿ ਉਹਨਾਂ ਦੀ ਤਿਆਰੀ ਅੱਗੇ ਨਾਲੋਂ ਮੁਕੰਮਲ ਤੌਰ ਤੇ ਉਹ ਤਿਆਰ ਆ, ਕਿਉਂਕਿ ਉਹ ਜਿਹੜਾ ਖਤਾ ਖਾ ਕੇ ਖਾ ਗਏ ਵੀਹ ਚ, ਅੱਜ ਚਾਰ ਸਾਲ ਬਾਅਦ ਤੇ ਫਰਕ ਤੇ ਖੜੇ ਆ ਆਪਾਂ।
ਹੂੰ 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 ਹੂੰ
ਉਦੋਂ ਬਾਅਦ ਆਪਾਂ ਯੋਧੇ ਆਪਦੇ ਗਵਾਏ ਹਨਾ, ਨਵੀਂ ਸਰਕਾਰ ਇਨਕਲਾਬੀਆਂ ਦੀ ਦਿੱਤੀ ਵੀ ਯਾਰ ਇਨਕਲਾਬ ਇਨਕਲਾਬ, punjab ਸੰਘਰਸ਼ ਚੋਂ ਉੱਭਰ ਕੇ ਆਇਆ ਸੀਗਾ, ਇਹਨਾਂ ਨੇ ਕਿਹਾ ਨਵਾਂ ਇਨਕਲਾਬ ਵੇਖ ਲਓ, ਜਿਨ੍ਹਾਂ ਦੇ ਪੱਲੇ ਹੀ ਕੁਛ ਹੈ ਨੀ ਗਾ ਹਨਾ।
ਹੂੰ ਹੂੰ ਹੂੰ
ਜਿੱਥੇ ਅੱਗੇ ਮੰਨ ਕੇ ਚਲੋ ਵੀ ਪ੍ਰਕਾਸ਼ ਬਾਦਲ ਹੁੰਦਾ ਸੀ, ਉਹਨੂੰ ਵੀ ਦਾੜੀ ਦੀ ਸ਼ਰਮ ਕਿਤੇ ਨਾ ਕਿਤੇ ਮਾੜੀ ਮੋਟੀ ਤਾਂ ਰੱਖੀ ਹੋਊ, ਕਿਤੇ ਪੱਗ ਦੀ ਰੱਖੀ ਹੋਊ।
ਹੂੰ ਹੂੰ
ਕੈਪਟਨ ਅਮਰਿੰਦਰ ਸਿੰਘ ਹਰੀ ਵੀ ਗੁਰੂ ਘਰ ਦੇ ਹੀ ਸੀਗੇ, ਵੀ ਉਹਨਾਂ ਨੂੰ ਵੀ ਗੁਰੂ ਘਰ ਦਾ ਵਾਰੀ ਸੀਗਾ, ਤੇ ਇਹੋ ਜਿਹੀ ਮਹਾਰਾਜ ਨੇ ਕੁਰਸੀ ਖਿੱਚਤੀ, ਇਹਨਾਂ ਦੇ ਟੱਬਰਾਂ ਕੋਲੇ ਕੁਰਸੀ ਨਹੀਂ ਲੈ ਆਉਂਦੀ ਗੀ, ਜਿੱਥੇ ਮਰਜ਼ੀ ਭੱਜ ਲੈਣ।
ਹੂੰ
ਸਿਮਰਜੀਤ ਸਿੰਘ ਮਾਨ ਮਾਨ ਤਾਂ ਹਾਰਦਾ ਵੀ ਅਖੀਰ ਤੇ ਆ ਕੇ ਜਿੱਤ ਗਿਆ ਲੈ।
ਹੂੰ ਬਿਲਕੁਲ।
ਸਚਾਈ ਦੀ ਜਿੱਤ ਓੜਕ ਸੱਚ ਰਹੀ ਐ, ਇਹ ਓੜਕ ਨੇ ਤਾਂ ਸੱਚ ਰਹਿਣਾ ਹੀ ਰਹਿਣਾ ਹੈ।
ਸੱਚ ਰੇ। ਹੂੰ ਹੂੰ
ਗੁਰੂ ਤਾਂ ਅੱਜ ਵੀ ਸੱਤ ਆ, ਕੱਲ੍ਹ ਨੂੰ ਵੀ ਸੱਤ ਆ, ਪਰਸੋਂ ਵੀ ਸੱਤ ਆ, ਆਦ ਜੁਗਾਦ ਸੱਤ ਹੀ ਸੱਤ ਆ ਉਹ।
ਹੂੰ ਹੂੰ
ਇਹ ਤਾਂ ਹੁਣ ਆਹ ਬਰਛੀ ਆ, ਕਿਸੇ ਵੀ ਵੀਰ ਦੇ ਮਾਰ ਗਏ, ਉਹਨੇ ਮੇਰੇ ਵੀ ਓਨੀ ਪੀੜ ਕਰਨੀ, ਤੇਰੇ ਵੀ ਓਨੀ ਕਰਨੀ, ਇਹਨੂੰ ਕਹਿੰਦੇ ਆ ਸੱਤ।
ਹੂੰ ਬਿਲਕੁਲ।
ਤੇ ਜਿਹੜੀ ਗੱਲ ਅਸੀਂ ਨਾ, ਮੇਰੇ ਜਦੋਂ ਮੈਂ ਘਰੇ ਬੈਠਦਾ ਗਾ ਤੇ ਜਿੱਥੇ ਮੈਂ ਗੁਰਬਾਣੀ ਪੜ੍ਹਦਾ, ਇੱਕ ਪਾਸੇ ਮੇਰੇ ਸ਼ਾਸਤਰ ਪਏ ਆ, ਇੱਕ ਪਾਸੇ ਸ਼ਾਸਤਰ ਪਏ ਆ ਵੀ ਗੁਰਬਾਣੀ ਦੇ ਵਿੱਦਿਆ ਦੇ ਪਏ ਆ, ਇੱਕ ਪਾਸੇ ਸ਼ਾਸਤਰ ਪਏ ਆ।
ਹੂੰ ਹੂੰ
ਤੇ ਜਦੋਂ ਉਹ ਵਿਚਾਲੇ ਬਹਿ ਕੇ ਵੇਖਦੇ ਆ ਤੇ ਉਹ ਤਿੰਨਾਂ ਦਾ ਮੇਲ ਆ, ਜਿੰਨੀ ਸੱਟ ਇਹਦੀ ਆ ਨਾ ਉਨੀ ਸ਼ਬਦ ਦੀ ਆ, ਜਿਹਦੇ ਲੱਗਦੀ ਆ ਹਨਾ।
ਹੂੰ ਬਿਲਕੁਲ।
ਜਿਨ੍ਹਾਂ ਦੇ ਬਾਣ ਕਲੇਜੇ ਤੇ ਸ਼ਬਦ ਦਾ ਲੱਗ ਗਿਆ, ਜਿੱਤ ਉਹਨੂੰ ਮਿਲਣੀ ਆ, ਸਬਰ ਤੇ ਸੰਤੋਖ ਦੀ ਮਿਲਣੀ ਆ।
ਹੂੰ
ਸਾਡੇ ਵੱਲੋਂ ਸਿਮਰਜੀਤ ਮਾਨ ਖਾਲਸਤਾਨ ਬਣਾ ਦੇਵੇ, ਸਾਡੇ ਵੱਲੋਂ ਕੋਈ ਹੋਰ ਯੋਧਾ ਉੱਠ ਕੇ ਬਣਾ ਦੇਵੇ, ਅਸੀਂ ਇਸ ਲੜਾਈ ਦੇ ਲਈ ਹਰ ਵਕਤ ਹਰ ਪਲ ਤਿਆਰ ਬਰ ਤਿਆਰ ਆ।
ਹੂੰ ਹੂੰ
ਅੱਜ ਭਲਕ ਸਾਨੂੰ ਮਰਨਾ ਪਵੇ, ਸਾਨੂੰ ਮਾਰਨਾ ਪੈ ਜੇ, ਅਸੀਂ ਸਾਨੂੰ ਵਾਰਨਾ ਪੈ ਜੇ, ਸਾਰਾ ਟੱਬਰ ਵਾਰਨਾ ਪੈ ਜੇ, ਸਾਨੂੰ ਇਹੋ ਜਿਹੇ ਕੋਈ ਝਿਜਕ ਨਹੀਂ ਕਿ ਸੱਚੇ ਪਾਤਸ਼ਾਹ ਰਹਿਮਤ ਕਰੀ।
ਹੂੰ ਹੂੰ ਹੂੰ
ਜੇ ਤੇਰੇ ਦਰ ਤੋਂ ਕਿਤੇ ਪਾਸੇ ਹੋਏ ਫੇਰ ਤਾਂ ਅਸੀਂ ਡਰ ਜਾਂਗੇ, ਜੇ ਤੇਰੇ ਦਰ ਤੇ ਰਹਿ ਗਏ, ਤੇਰੀ ਮਿਹਰ 'ਚ ਰਹਿ ਗਏ, ਜੇ ਤੂੰ ਸਾਨੂੰ ਸਿੱਖ ਬਣਾਇਆ।
ਹੂੰ ਜੀ।
ਸੰਤ ਜਰਨੈਲ ਸਿੰਘ ਜੀ ਦੇ ਪਿੰਡ ਅਸੀਂ ਨਾ ਜੀ ਇਕੱਠ ਕੀਤਾ ਸੀਗਾ ਇੱਕ, ਉਸ ਦਿਨ ਮੈਂ ਇੱਕ ਬੇਨਤੀ ਸੰਗਤ ਦੇ ਵਿੱਚ ਖੜ੍ਹ ਕੇ ਕੀਤੀ ਸੀ, ਅੱਜ ਤਾਈਂ ਸੰਗਤ ਨਾਲ ਜਿਹੜੀ ਵੀ ਗੱਲ ਕਹਿਤੀ ਮੈਂ ਕਿਤੇ ਪਿੱਛੇ ਨਹੀਂ ਸੱਚੇ ਪਾਤਸ਼ਾਹ ਦੀ ਕਿਰਪਾ ਨਾਲ ਹਟਿਆ। ਤੇ ਮੇਰੇ ਦਿਲ 'ਚ ਡਰ ਵੀ ਇਹੀ ਰਹਿੰਦਾ ਵੀ ਜਿਹੜਾ ਸੰਗਤ ਨਾਲ ਵਚਨ ਕਰ ਲਿਆ ਉਹਦੇ ਤੇ ਉਹ ਪਿੱਛੇ ਨਹੀਂ ਹਟਣਾ ਕਦੇ ਵੀ, ਭਾਵੇਂ ਕੁਛ ਵੀ ਹੋ ਜਾਵੇ।
ਹੂੰ ਹੂੰ ਹੂੰ
ਉਦਣ ਉੱਥੇ ਕਿਹਾ ਸੀਗਾ, ਮੈਂ ਕਿਹਾ ਜੇ ਅਸੀਂ ਗੁਰੂ ਦੇ ਸੱਚੇ ਸਿੱਖ ਹੋਏ ਨਾ, ਤੇ ਉਹੀ ਤਾਂ ਕਹਿੰਦੇ ਆ ਨਾ ਸਿੱਖ ਆਏ ਤੇ ਜਿਉਂ ਆ, ਅਸੀਂ ਆਪਦੀ ਤਰੀਕ ਵੀ ਦੱਸ ਕੇ ਮਰਾਂਗੇ।
ਹੂੰ ਹੂੰ ਹੂੰ
ਜਿੱਦਣ ਮਰਨਾ ਹੋਇਆ ਨਾ, ਉਦੋਂ ਪਹਿਲਾਂ ਤੁਹਾਨੂੰ ਅਸੀਂ ਤਰੀਕ ਦੱਸ ਦਿਆਂਗੇ ਵੀ ਇਸ ਤਰੀਕ ਨੂੰ ਅਸੀਂ ਮਰਾਂਗੇ ਜੇ ਅਸੀਂ ਗੁਰੂ ਦੇ ਸਿੱਖ ਹੋਏ।
ਹੂੰ ਹੂੰ
ਮੇਰੇ ਕੋਲੇ ਭੈਣ ਖੜੀ ਸੀਗੀ ਦਮਦਮਾ ਸਾਹਿਬ, ਜਿੱਦਣ ਐਤਕੀ ਪ੍ਰੋਗਰਾਮ ਅਖੰਡ ਪਾਠ ਸਾਹਿਬ ਦਾ ਉੱਥੇ ਹੋਇਆ, ਹੁਸ਼ਿਆਰਪੁਰ ਤੋਂ ਆਈ ਸੀ ਭੈਣ, ਤੇ ਉਹ ਮੇਰੇ ਵੱਲ ਸਾਹਮਣੇ ਖੜੀ ਸੀਗੀ।
ਜੀ, ਭੋਗ ਪਿਆ ਜੀ।
ਉਹ ਭੈਣ ਰੋਡੇ ਵੀ ਆਈ ਸੀ ਉਹ ਆਪਦੀ ਮਾਤਾ ਦੇ ਨਾਲ।
ਜੀ।
ਅਸੀਂ ਉੱਥੇ ਖੜੇ ਹਾਂ ਤੇ ਉਹ ਮੈਨੂੰ ਸਪੈਸ਼ਲ ਜਦੋਂ ਸਮਾਗਮ ਤੋਂ ਬਾਅਦ ਮਿਲਣ ਆਏ ਤਾਂ ਅਸੀਂ ਆਪਸ ਵਿੱਚ ਗੱਲ ਕਰੀ ਜਾਂਦੇ ਹਾਂ। ਮੈਂ ਕਿਹਾ ਭੈਣੇ ਅੱਜ ਅਸੀਂ ਉੱਥੇ ਖੜੇ ਹਾਂ ਜਿੱਥੇ ਕਲਗੀਧਰ ਪਾਤਸ਼ਾਹ ਸਾਡੇ ਲਈ ਹੱਥ ਕਰੀ ਬੈਠਾ, ਇਨ ਪੁੱਤਰਨ ਕੇ ਸੀਸ ਪੇ ਵਾਰ ਦੀਏ ਸੁੱਤ ਚਾਰ ਚਾਰ ਮੋਏ ਤੋਂ ਕਿਆ ਪਿਆ ਜੀਵਤ ਕਈ ਹਜ਼ਾਰ, ਜੇ ਉਹਦਾ ਹੱਥ ਸਾਡੇ ਵੱਲੀ ਆ ਨਾ।
ਵਾਰ ਦੀ ਸੁੱਚਾ ਜੀ।
ਫੇਰ ਮੈਂ ਉਹਨੂੰ ਭੈਣ ਨੂੰ ਮੈਂ ਕਿਹਾ ਭੈਣੇ ਤੈਨੂੰ ਚੇਤਾ ਨਾ ਮੈਂ ਤੈਨੂੰ ਉਦਣ ਕਹੀ ਸੀ ਇਹ ਗੱਲ, ਆਪਾਂ ਸੰਗਤ ਚ ਕਹੀ ਸੀ, ਨਾਲੇ ਮੇਰੀ ਆਪਦੀ ਕੋਈ ਜ਼ਰੂਰਤ ਨਹੀਂ, ਫੇਰ ਨਹੀਂ ਅੱਜ ਕੋਈ ਜ਼ਰੂਰਤ ਕਹਿਣ ਦੀ, ਇਹ ਗੁਰੂ ਨੇ ਫੇਰ ਕਵਾਤੀ।
ਹੂੰ ਹੂੰ
ਇਹ ਕੋਈ ਦਾਅਵਾ ਨਹੀਂ ਕਰ ਸਕਦਾ ਸਿੱਖ ਕਦੇ ਵੀ।
ਬਿਲਕੁਲ।
ਪਰ ਮੈਂ ਤੁਹਾਨੂੰ ਇਹ ਦੱਸਦਾ ਵੀ ਜਿਹੜਾ ਸੱਚਾ ਹੋਊਗਾ ਉਹ ਕਰੂਗਾ, ਦੂਜਾ ਨਹੀਂ ਕਰ ਸਕਦਾ।
ਹੂੰ ਹੂੰ
ਜਿਹਦੇ ਕੋਲੇ ਦਾਅਵਾ ਗੁਰੂ ਕਰਾਵੇ ਉਹ ਕਰੂਗਾ। ਤੇ ਦਾਅਵੇ ਇਉਂ ਆ ਫਿਰ ਸਾਡੇ ਪਾਤਸ਼ਾਹੀ ਆ, ਗੁਰੂ ਤਾਂ ਬਾਦਸ਼ਾਹੀਆਂ ਨਾ ਸਿੱਖ ਨੇ ਕਦੇ ਬਾਦਸ਼ਾਹੀ ਮੰਗੀ ਆ।
ਹੂੰ ਹੂੰ
ਰਾਜ ਦੇ ਤੋਂ ਕਿਆ ਵਡਾਈ, ਭੀਖ ਮਗਾਵੇ ਤਾਂ ਕਿਆ ਘਟ ਜਾਈ।
ਹੂੰ
ਅਸੀਂ ਗਜਾ ਕੀਤੀ ਆਪਦੇ ਪਿੰਡ ਦੇ ਵਿੱਚ, ਅਸੀਂ ਆਪਦੇ ਪਿੰਡ 'ਚ ਅੱਜ ਵੀ ਅਸੀਂ ਤੁਰ ਕੇ ਰਹੀਏ, ਗੱਡੀ ਤੇ ਰਹੀਏ, ਕਾਸੇ ਤੇ ਰਹੀਏ, ਸਾਨੂੰ ਇਹ ਕਦੇ ਨਹੀਂ ਹੁੰਦਾਗਾ ਵੀ ਅਸੀਂ ਕਿਸੇ ਨਾਲ ਉੱਚੇ ਆ ਜਾਂ ਨੀਵੇਂ ਆ।
ਹੂੰ
ਅਸੀਂ ਸਿਰਫ ਤੇ ਸਿਰਫ ਗੁਰੂ ਨੂੰ ਯਾਦ ਕਰਦੇ ਆ ਵੀ ਅਸੀਂ ਗੁਰੂ ਤੇਰੀ ਚਰਨ ਸ਼ਰਨ ਰਹਿਣਾਗਾ।
ਹੂੰ
ਤੇ ਜਿੱਦਣ ਅਸੀਂ ਬਾਈ ਅਸੀਂ ਸਾਨੂੰ ਕੋਈ ਵੀ ਰੱਬ ਚੇਤੇ ਵੀ ਨਹੀਂ ਸੀਗਾ, ਤੇ ਉਦਣ ਰੱਬ ਨੇ ਸਾਡੇ ਤੋਂ ਅਰਦਾਸ ਪਤਾ ਨਹੀਂ ਕਿਵੇਂ ਭੁੱਲੇ ਭਟਕਿਆਂ ਤੋਂ ਕਰਾਈ।
ਹੂੰ
ਉਹ ਕਿਹੜਾ ਵੇਲਾ ਸੀਗਾ ਜਿਹੜਾ ਅਸੀਂ ਗੁਰੂ ਦੇ ਦਰ ਤੇ ਗਏ ਤੇ ਸਾਡੇ ਵੀ ਸੱਚੇ ਦਿਲੋਂ ਅਰਦਾਸ ਹੋ ਗਈ।
ਹੂੰ
ਜਿੱਦਣ ਅਸੀਂ ਨਾ ਮੇਰੇ ਦੋ ਬੇਟੀਆਂ ਬਾਅਦ ਭਚੰਗੀ ਵਰਤਾਰਾ ਬਾਈ ਜੀ, ਜਿੱਦਣ ਅਸੀਂ ਅਕਾਲ ਤਖਤ ਸਾਹਿਬ ਤੇ ਸੱਚੇ ਪਾਤਸ਼ਾਹ ਸੰਗਤ ਖੜੀ, ਮੈਂ ਤਾਂ ਦੱਸਣ ਲੱਗਾ ਨਹੀਂ, ਮੇਰਾ ਦਿਲ ਨਹੀਂ ਕਰਦਾ, ਮੈਂ ਬੋਲ ਕੇ ਵੀ ਨਹੀਂ ਆਇਆ, ਮੇਰਾ ਦਿਲ ਕਰਦਾ ਹੀ ਨਹੀਂ ਬੋਲਣ ਨੂੰ ਹੁਣ ਯਾਰ, ਕਿਉਂਕਿ ਇੱਥੇ ਨਾ ਸਾਰੇ ਲੀਡਰ ਲੂਡਰ ਝੂਠੇ ਹੀ ਆ।
ਉਹ ਵੀ ਉਹ ਵੀ ਇੱਕ ਵਰਤਾਰਾ ਸੀ ਨਾ ਜਿੱਦਾਂ ਦੀ ਜ਼ਿੰਦਗੀ ਚੋਂ ਨਿਕਲ ਕੇ ਆਏ ਹੋ।
ਆਪਣੇ ਸਿੱਖ ਕੌਮ ਨੂੰ ਆਪਦਾ ਆਪ ਪਛਾਣਨ ਦੀ ਲੋੜ ਆ।
ਹੂੰ
ਸਿੱਖੋ, ਤੁਹਾਡੇ ਕੋਲ ਤਾਂ ਬਾਹਲਾ ਕੁਛ ਆ। ਉਹ ਯਾਰ ਕੋਈ ਕਹਿੰਦਾ ਯਾਰ ਜੇ ਤੁਸੀਂ ਆਏ ਜੇ ਆਜ਼ਾਦ ਹੋ ਗਏ ਫਿਰ ਕੀ ਹੋਊਗਾ, ਤੁਸੀਂ ਕਿਵੇਂ ਕਰੋਗੇ, ਤੁਸੀਂ ਆਹ ਕਿਵੇਂ ਕਰੋਗੇ, ਉਹ ਕਿਵੇਂ ਕਰੋ। ਮੈਂ ਕਿਹਾ ਸਹੁਰੇ ਤੁਹਾਡੇ ਕੋਲੇ ਗੁਰੂ ਹੀ ਹੈਗਾ ਯਾਰ, ਤੁਹਾਨੂੰ ਕੀ ਕਰਨ ਦੀ ਲੋੜ ਆ, ਤੁਹਾਡੇ ਕੋਲ ਤਾਂ ਗੁਰੂ ਹੈਗਾ।
ਹੂੰ ਗੁਰੂ ਆਪੇ ਕਰੂ। ਹੂੰ ਹੂੰ
ਹੈਂ, ਗੁਰੂ ਨੇ ਮੰਨ ਕੇ ਚੱਲ ਬਾਈ, ਤੈਨੂੰ ਤੈਨੂੰ ਲੱਗਦਾ ਵੀ ਤੂੰ ਅੱਜ ਜਿੱਥੇ ਖੜਾ ਤੇਰੇ 'ਚ ਕੋਈ ਪਾਵਰ ਆ ਵੀ ਇੱਥੇ ਖੜੇ, ਜਾਂ ਜਿਹੜੇ ਘਰੇ ਮੈਂ ਜੰਮਿਆ, ਜਾਂ ਆਪਾਂ ਨੂੰ ਆਹ ਮੁੱਲਾ ਸਰੀਰ ਦਿੱਤਾ, ਕੋਈ ਬਣਾ ਕੇ ਵਿਖਾਵੇ ਮਾਈ ਦਾ ਲਾਲ।
ਹੂੰ ਹੂੰ ਬਿਲਕੁਲ।
ਰੋਬੋਟ ਤਾਂ ਤਿਆਰ ਕਰਤੇ ਸ਼ੈਤਾਨਾਂ ਨੇ, ਇਹ ਸ਼ੈਤਾਨ ਜਾਣਗੇ ਫਾਈਵ ਜੀ ਤਾਈਂ।
ਹੂੰ ਜੀ।
ਇਹਨਾਂ ਨੇ ਫਾਈਵ ਜੀ ਲੱਭ ਲਿਆ, ਫਾਈਵ ਜੀ ਤਾਕਤ ਆ, ਤੇ ਅਸੀਂ ਫਾਈਵ ਜੀ ਤੇ ਜਾ ਕੇ ਸ਼ਹੀਦੀਆਂ ਦਿੱਤੀਆਂ।
ਹੂੰ
ਗੁਰੂ ਨੇ ਤੱਤੀਆਂ ਤਵੀਆਂ ਤੇ ਬਹਿਣਾ ਸਿਖਾਇਆ ਸਾਨੂੰ, ਸਬਰ ਇਹੋ ਜਿਹਾ ਦਿੱਤਾ।
ਹੂੰ
ਤੇ ਗੁਰੂ ਦਾ ਸਿੱਖ ਟੈਨ ਜੀ ਆ ਅੱਜ।
ਹੂੰ
ਇਹਨਾਂ ਨੇ ਤਾਂ ਸ਼ੈਤਾਨ ਨੇ ਤਾਂ ਫਾਈਵ ਜੀ ਤੇ ਇਲੂਮੀਨਾਤੀ ਫਾਈਵ ਜੀ ਤੇ ਖੜੀ ਆ, ਤੇ ਗੁਰੂ ਕਿਆਂ ਨਾਲ ਪੰਗੇ ਲੈਂਦੀ ਆ, ਗੁਰੂ ਕਿਆਂ ਨਾਲ ਲੜਨ ਨੂੰ ਫਿਰਦੀ ਆ।
ਹੂੰ
ਤੇ ਜੇ ਗੁਰੂ ਆਪਦੇ ਆਪ ਨੂੰ ਟੈਨ ਜੀ ਨਹੀਂ ਮੰਨਦਾਗਾ, ਜੋ ਬ੍ਰਹਮੰਡੇ ਸੋਈ ਪਿੰਡੇ, ਜੋ ਖੋਜੇ ਸੋ ਪਾਵੇ, ਤੁਸੀਂ ਖੋਜਣ ਤਾਂ ਲੱਗੋ।
ਤੇ ਸੋ ਭਾਵੇਂ। ਹੂੰ ਹੂੰ।
ਪਰ ਇਹ ਬਣ ਬਣ ਵੀ ਨਾ ਖੋਜਦੇ ਫਿਰਿਓ, ਇਹ ਘੱਟ ਹੀ ਖੋਜੋ ਭਾਈ, ਇਹ ਤਾਂ ਘੱਟ ਘੱਟ ਖੋਜਣਾ ਪੈਣਾ।
ਹੂੰ
ਗੁਰੂ ਦੀ ਬਾਣੀ, ਗੁਰੂ ਦਾ ਨਾਮ, ਜੋ ਕਰਮ ਗੁਰੂ ਕਹੇ ਸੋਈ ਭਲ ਮਾਨੋ। ਇੱਥੇ ਤਾਂ ਉਹ ਚੰਗਾ ਗੁਰੂ ਦੇ ਆਸਰੇ ਯਾਰ ਇੱਥੇ ਜਾਂਦਿਆਂ ਠਾ ਠਾ ਹੋ ਜੇ ਮੱਥਿਆਂ 'ਚ, ਮੈਂ ਨਾ ਸੌ ਗੋਲੀ ਲੰਘ ਜੇ ਜਾਂਦਿਆਂ ਦੇ, ਪਰ ਪਿੱਠ 'ਚ ਨਾ ਦਾਤਿਆ ਵੱਜੇ, ਪਿੱਠ 'ਚ ਨਾ ਵੱਜੇ, ਇਸ ਕੌਮ ਦੀ ਖਾਤਰ ਵੱਜੇ, ਇਸ ਅਣਖ ਦੀ ਖਾਤਰ ਵੱਜੇ।
ਹੂੰ ਹੂੰ
ਆਪਦੀ ਆਹ ਜਿਹੜੀ ਬੰਨ੍ਹ ਕੇ ਆਉਣੇ ਆ ਨਾ ਬਾਈ, ਮੇਰੀਆਂ ਧੀਆਂ ਨਾ ਜਿਵੇਂ ਦੋਵੇਂ ਜਦੋਂ ਗੁਰੂ ਘਰੋਂ ਜਾਂਦੀਆਂ, ਗੁਰੂ ਘਰੋਂ ਬਾਣੀ ਪੜ੍ਹ ਕੇ ਆਉਣ, ਸਕੂਲ ਜਾਣ, ਉਹਨਾਂ ਨੂੰ ਅੱਜ ਵੀ ਮੈਂ ਇੱਕ ਗੱਲ ਕਹਿ ਦਿੰਦਾ ਨਾ, ਪੁੱਤ ਤੁਸੀਂ ਭਾਵੇਂ ਨੰਗੇ ਸਿਰ ਹੀ ਜਾਂਦੇ ਆ, ਮੈਂ ਤੁਹਾਡੇ ਤੇ ਕੋਈ ਰੋਹਬ ਤਾਂ ਨਹੀਂ ਨਾ ਮਾਰਦਾ ਵੀ ਤੇਰਾ ਵੀ ਅੰਮ੍ਰਿਤ ਛਕਿਆ ਹੋਣਾ ਚਾਹੀਦਾ ਤੇਰਾ, ਪਰ ਪੱਗ ਆ ਤੁਸੀਂ ਮੇਰੀ, ਹਨਾ।
ਹੂੰ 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 ਬਿਲਕੁਲ।
ਵੀ ਇਹ ਤੁਸੀਂ ਸਿੱਖ ਕੌਮ, ਜਿਵੇਂ ਹੁਣ ਮੰਨ ਕੇ ਚੱਲ ਲੋਕਾਂ ਦੀਆਂ ਧੀਆਂ ਭੈਣਾਂ ਖਰਾਬ ਆ ਜਾਂ ਕੁਛ ਵੀ ਆ, ਤੇ ਸਾਡੇ ਘਰੇ ਵੀ ਅੱਗ ਤਾਂ ਉਹੀ ਆ।
ਹੂੰ
ਉੱਚਾ ਚੜ੍ਹ ਕੇ ਦੇਖਿਆ ਘਰ ਘਰ ਇਹ ਅੱਗ, ਵੀ ਆਹ ਸਰੀਰ ਖੜੇ ਆ ਆਪਾਂ, ਮੇਰੇ 'ਚ ਵੀ ਉਹਨਾਂ ਪੰਜਾਂ ਵਕਾਰਾਂ ਦੀ ਅੱਗ ਆ, ਸਾਰੇ ਬਾਈਆਂ 'ਚ ਵੀ ਉਹਨਾਂ 'ਚ ਵੀ ਪੰਜਾਂ ਵਕਾਰਾਂ ਦੀ ਆ।
ਹੂੰ ਇਹ
ਇਹਨੂੰ ਬੰਧੂਗਾ ਕੌਣ? ਬੰਧੂਗਾ ਖਾਲਸਾ, ਗੁਰੂ ਦਾ ਸਿੱਖ ਬੰਨੂਗਾ, ਉਹ ਦੂਜਾ ਨਹੀਂ।
ਹੂੰ
ਗੁਰੂ ਮਿਹਰ ਕਰੂਗਾ ਆਪਦੀ, ਇੱਕ ਓੰਕਾਰ ਸਤਿਗੁਰ ਪ੍ਰਸਾਦ ਨਾਲ ਹੀ ਬੰਨੂਗਾ। ਮੈਂ ਜਦੋਂ ਗਿਆਰਾਂ 'ਚ ਖੇਤੀਬਾੜੀ ਜੀ ਸ਼ੁਰੂ ਕੀਤੀ ਆ ਨਾ ਬਈ, ਮੈਂ ਕਿਤੇ ਵੀ ਨਹੀਂ ਕੀਤੀ, ਮੇਰਾ ਬਾਪੂ ਜੇਈ ਸੀਗਾ ਤੇ ਆਪਾਂ ਹਿਸਾਬ ਸਿਰ ਜਿਹਾ ਹੀ ਕੰਮ ਕੀਤੇ ਆ, ਤੇ ਨਸ਼ੇ ਪੱਤੇ ਤੇ ਜਾਂ ਪੈਸੇ ਪੂਸਿਆਂ ਵੱਲੋਂ ਫੱਕੀਆਂ ਬਥੇਰੀਆਂ ਉਡਾਈਆਂ, ਆਪਾਂ ਕੋਈ ਪ੍ਰਵਾਹ ਪ੍ਰਵੂਹ ਨਹੀਂ ਕੀਤੀ ਗੀ, ਹਨਾ।
ਹੂੰ ਹੂੰ ਹੂੰ
ਅੱਜ ਤਾਈਂ ਸਤਿਗੁਰੂ ਨੇ ਕਦੇ ਪਿੱਠ ਨਹੀਂ ਬਈ ਲੱਗਣ ਦਿੱਤੀ ਗੀ।
ਹੂੰ
ਨੌਵਾਂ ਸਾਲ ਹੈ ਐਤਕੀ, ਨੌਵਾਂ ਸਾਲ ਸ਼ੁਰੂ ਹੋ ਗਿਆ ਦੋ ਹਜ਼ਾਰ ਪੰਦਰਾਂ ਤੋਂ।
ਹੂੰ ਜੀ।
ਤੇਈ ਇੱਕ ਦੋ ਹਜ਼ਾਰ ਪੰਦਰਾਂ ਨੂੰ ਅਸੀਂ ਰਾਤ ਨੂੰ ਡੱਕੇ ਦਾਰੂ ਨਾਲ ਪਏ ਆ, ਦੋ ਕੁ ਵਜੇ ਰਾਤ ਨੂੰ ਜਾਗ ਆ ਗਈ ਤੇ ਸਾਹਮਣੇ ਨਾ ਬਾਬੇ ਨਾਨਕ ਦੀ ਤੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੀ ਫੋਟੋ ਲੱਗੀ ਆ, ਵੀ ਹੱਥ ਜੋੜ ਕੇ ਮਾਲਕਾ ਜਾਂ ਜਾਨ ਨਿਕਲ ਜੇ ਜਾਂ ਆਪਦਾ ਬਣਾ।
ਅੱਛਾ।
ਤੇ ਤੇਈ ਤਰੀਕ ਨੂੰ ਸਵੇਰੇ ਉੱਠ ਕੇ ਸ਼ੁੱਕਰਵਾਰ ਦਾ ਦਿਨ ਆ ਬਈ, ਅਸੀਂ ਸਿੱਧੇ amritsar ਜਾਂਦੇ ਆ।
ਹਾਂ।
ਤੇ ਜਦੋਂ ਬਾਅਦ ਚੋਂ ਬਾਣੀ ਪੜ੍ਹੀ ਤੇ ਪਤਾ ਲੱਗਾ ਵੀ ਚਰਨ ਸ਼ਰਨ ਏਕ ਪੈਂਡਾ ਜਾਏ ਚੱਲ ਸਤਿਗੁਰ ਕੋਟ ਪੈਂਡਾ ਅੱਗੇ ਹੋਏ ਲੇਤ ਆ, ਵੀ ਕਰੋੜਾਂ ਪੈਂਡਾ ਤਾਂ ਉਹ ਲੈ ਗਿਆ ਗਾਂਹ ਤੋਰ ਕੇ, ਆਪਦਾ ਪਤਾ ਨਹੀਂ ਹਜੇ ਤਾਈਂ ਵੀ ਫੇਰ ਕਿਹੜਾ, ਉਹਦੇ ਕਰੋੜਾਂ ਦਾ ਪਤਾ ਹੁਣ, ਆਪਦੇ ਦਾ ਨਹੀਂ ਪਤਾ ਵੀ ਆਪਦਾ ਕਿਹੜਾ ਪੱਟਿਆ ਸੀ, ਉਹਦੇ ਕਰੋੜਾਂ ਦਾ ਪਤਾ।
ਹੂੰ ਅੱਗੇ ਹੋਏ ਲੇਤ ਹੈ ਜੀ। ਹੂੰ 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 ਬਿਲਕੁਲ।
ਬਸ ਯਾਰ ਉਹ ਕਹਿੰਦਾ ਤੂੰ ਤੂੰ ਕਰਤਾ ਤੂੰ ਹੋਆ ਮੁਝ ਮੈਂ ਰਹਾ ਨਾ ਹੂੰ, ਆਪਾ ਪਰ ਕਾ ਮਿਟ ਗਿਆ ਜਤ ਦੇਖੋ ਤਤ ਤੂੰ।
ਹੂੰ
ਸਾਨੂੰ ਯਾਰ ਬਈ ਚਾਅ ਇਹ ਆ ਆਪਦੇ ਅੰਦਰ, ਦੁਨੀਆ ਨੇ ਨਾ ਹਰਨਾਕਸ਼ ਨੇ ਉਸੇ ਪ੍ਰਮਾਤਮਾ ਤੋਂ ਵਡਿਆਈ ਲੈ ਲੈ ਕੇ ਵਰ ਮੰਗੇ ਵੀ ਮੈਨੂੰ ਮੌਤ ਨਾ ਆਵੇ, ਤੇ ਉਸੇ ਗੁਰੂ ਨੇ ਪਾੜਿਆ ਉਹਦੇ ਪੁੱਤ ਨੇ ਜਦੋਂ ਉਸੇ ਗੁਰੂ ਦੀ ਆਰਾਧਨਾ ਕਰਤੀ।
ਹੂੰ ਬਿਲਕੁਲ ਜੀ।
ਤੇ ਹੰਕਾਰੀ ਸੀਗਾ, ਉਹਦੇ ਕੋਲੇ ਧਰਮ ਹੈ ਨਹੀਂ ਸੀਗਾ, ਤੇ ਮਹਾਰਾਜ ਨੇ ਕੋਈ ਨਾ ਕੋਈ ਰੂਪ ਘਾੜ ਕੇ ਤੇ ਉਹਨੂੰ ਮਾਰਤਾ।
ਹੂੰ
ਮਹਾਰਾਜ ਸਾਨੂੰ ਸਿਖਾਉਂਦਾ ਮਰਨਾ,
ਜੀ।
ਪਹਿਲਾ ਮਰਨ ਕਬੂਲ ਜੀਵਨ ਕੀ ਛੱਡ ਆਸ, ਹੋ ਹੋ ਸਭਨਾ ਕੀ ਰੇਣਕਾ ਤੋ ਆਓ ਹਮਾਰੇ ਪਾਸ। ਮਰਨੇ ਕੀ ਚਿੰਤਾ ਨਹੀਂ, ਜੀਵਨ ਕੀ ਨਹੀਂ ਆਸ।
ਹੂੰ
ਵੀ ਮਰਨ ਦੀ ਐਡੀ ਚਿੰਤਾ ਵੀ ਨਹੀਂ ਕਰਨੀ ਵੀ ਖਣੀ ਜਿਉਂਦੇ ਫਿਰਦੇ ਆ ਤੇ ਰੱਬ ਦਾ ਨਾਂ ਲੈਣ ਵਾਸਤੇ ਤੁਹਾਨੂੰ ਜ਼ਿੰਦਗੀ ਦਿੱਤੀ ਆ। ਆਇਓ ਪੜ੍ਹਨ ਸੁਣਨ ਕੋ ਬਾਣੀ।
ਹੂੰ
ਜੇ ਸਿੱਖ ਕੌਮ ਆਪਦਾ ਬਲਬੂਤਾ ਸਮਝਦੀ ਆ, ਹਰ ਰੋਜ਼ ਭਾਵੇਂ ਇੱਕ ਓੰਕਾਰ ਹੀ ਕਹੀ ਜਾਵੇ ਨਾ ਸਵੇਰੇ ਉੱਠ ਕੇ ਤੇ ਸ਼ਾਮ ਨੂੰ ਕਿਤੇ ਸੌਣ ਲੱਗੇ, ਤੇ ਚੜ੍ਹਦੀ ਕਲਾ। ਤੇ ਨਹੀਂ ਜੇ ਅਸੀਂ ਗੁਰੂ ਵਾਲੇ ਪਾਸੇ ਨਾ ਹੋਏ, ਫਿਰ ਅਸੀਂ ਜਿਵੇਂ ਮਰਜ਼ੀ ਟਾਹਰਾਂ ਮਾਰਦੇ ਫਿਰਗੇ, ਜਿੰਨੀਆਂ ਮਰਜ਼ੀ ਗੱਲਾਂ ਕਰੀ ਜਾਈਏ, ਇਹਨਾਂ ਗੱਲਾਂ ਗੱਲੀਂ ਯੋਗ ਨਹੀਂ ਹੋਇਆ ਜਾਣਾਗਾ।
ਹੂੰ
ਤੁਹਾਨੂੰ ਕਰਮ ਕਮਾਉਣੇ ਪੈਣਗੇ। ਗਿਆਨ ਖੰਡ ਹਨਾ, ਕਰਮ ਖੰਡ ਕੀ ਬਾਣੀ ਜ਼ੋਰ ਹੈ ਇੱਥੇ ਵੀ ਕਰਮਾਂ ਦੇ ਖੰਡ ਦੀ ਆ।
ਹੂੰ ਜੀ
ਤੇ ਜੇ ਅਸੀਂ ਪ੍ਰਾਪਤੀ ਵੀ ਕਰਨੀ ਆ ਵੀ ਸੁੱਚੀ ਚੀਜ਼ ਕਿਹੜੀ ਆ, ਸੁੱਚਾ ਤਾਂ ਇਕੱਲਾ ਪ੍ਰਮਾਤਮਾ ਦਾ ਨਾਂ ਹੀ ਆ, ਹੋਰ ਕੁਛ ਨਹੀਂ ਇੱਥੇ ਸੁੱਚਾ ਸੱਚ ਹੈਗਾ।
ਹੂੰ ਬਿਲਕੁਲ।
ਤੇ ਜਿੰਨੇ ਦਿਲ ਮੈਂ ਨਾ ਸੱਪਾਂ ਨਾਲੋਂ ਜ਼ਹਿਰ ਤਾਂ ਹੁਣ ਬੰਦਿਆਂ 'ਚ ਐਨਾ ਕੌਂਡਾ ਹੀ ਫਿਰਦੇ ਆ ਇੱਥੇ ਦਾ ਹਨਾ।
ਹੂੰ ਹੂੰ
ਤੇ ਜਿੰਨਾ ਮੈਂ ਮੈਨੂੰ ਦੁੱਖ ਬਹੁਤ ਹੁੰਦਾ ਵੀ ਸਾਡੀਆਂ ਨੀਲੀਆਂ ਪੱਗਾਂ ਵਾਲੇ ਵੀ ਇਹ ਕਰਨ ਤਾਂ ਯਾਰ ਦੂਜਿਆਂ ਦਾ ਤਾਂ ਭੈ ਮੰਨੀਏ ਯਾਰ, ਸਾਡੇ ਵਾਲੇ ਵੀ ਐਂ ਜੇ ਕਰਨ ਇਹ ਨਹੀਂ ਸਵਾਦ ਆਉਂਦਾ।
ਹੂੰ
ਜਿਵੇਂ ਨਾ ਇਸੇ ਦੀਪ ਸਿੱਧੂ ਵੀਰ ਦੇ ਭੋਗ ਤੇ ਇੱਕ ਮੁੰਡਾ ਆਇਆ ਸੀ, ਨੌਜਵਾਨ ਮੁੰਨਾ ਜਿਹਾ ਮੁੰਡਾ ਸੀ, ਉਹ ਕਹਿੰਦਾ ਨਾ ਜੇ ਸਾਡੇ ਪਿਸਤੌਲ 'ਚ ਇੱਕ ਗੋਲੀ ਆ, ਇੱਕ ਪਾਸੇ ਗਦਾਰ ਖੜਾ ਤੇ ਇੱਕ ਪਾਸੇ ਮਾਫੀ ਚਾਹੁੰਦਾ ਸਿੰਘ ਸਾਹਿਬ ਵੀ ਹੱਥ ਹੋ ਗਿਆ ਤੁਹਾਡੇ ਲਈ, ਗੁਰੂ ਦੇ ਸਿੱਖ ਲਈ ਗਦਾਰੀ ਦਾ ਹੱਥ ਨਾ ਹੋਵੇ, ਹੋਰ ਕਿਸੇ ਵੱਲੀ ਹੋਵੇ, ਗੁਰੂ ਦੇ ਸਿੱਖ ਵੱਲੀ ਨਾ ਹੋਵੇ।
ਜੀ। ਹਾਂ ਹਾਂ ਬਿਲਕੁਲ।
ਉਹ ਕਹਿੰਦਾ ਵੀ ਇੱਕ ਪਾਸੇ ਗਦਾਰ ਖੜਾ, ਇੱਕ ਪਾਸੇ ਦੁਸ਼ਮਣ ਖੜਾ ਗਾ, ਜਿੱਦਣ ਅਸੀਂ ਦੁਸ਼ਮਣ ਦੇ ਛੱਡ ਕੇ ਗਦਾਰ ਦੇ ਗੋਲੀ ਮਾਰਨ ਲੱਗ ਪਏ ਤੇ ਅਸੀਂ ਜਿੱਤ ਜਾਂਗੇ।
ਹੂੰ
ਤੇ ਪਹਿਲਾਂ ਸਾਨੂੰ ਪਛਾਣਨਾ ਥੋੜ੍ਹਾ ਜਿਹਾ ਆਪਦਾ ਆਪ ਵੀ ਪਊਗਾ ਹਨਾ, ਵੀ ਸਾਡੇ ਅੰਦਰ ਜਿਹੜੀ ਗਦਾਰੀ ਭਰੀ ਹੈ ਮਹਾਰਾਜ ਸਾਡੇ ਅੰਦਰੋਂ ਪਹਿਲਾਂ ਕੱਢੇ, ਤੇ ਫੇਰ ਅਸੀਂ ਜੇ ਕਿਸੇ ਨੂੰ ਮਾਰਨ ਜੋਗੇ ਹੋਏ ਤਾਂ ਕੋਈ ਨਹੀਂ ਝਟਕ ਵੀ ਦੇਵਾਂਗੇ।
ਹੂੰ ਹੂੰ
ਅਸੀਂ ਤਾਂ ਵਾਹਿਗੁਰੂ ਵਾਹਿਗੁਰੂ ਹੀ ਕਹਿਣਾ, ਅਸੀਂ ਤੇ ਦੂਗਾ ਕਹਿਣਾ ਵੀ ਕੁਛ ਨਹੀਂ ਹਨਾ, ਭਾਵੇਂ ਬੰਦਾ ਸਾਨੂੰ ਕੋਈ ਮਾਰ ਜੇ ਤੇ ਭਾਵੇਂ ਅਗਲਾ ਮਾਰ ਜੇ।
ਹੂੰ ਹੂੰ
ਤੇ ਨਾ ਅਸੀਂ ਕਿਸੇ ਤੋਂ ਖੋਹ ਖਾ ਕੇ ਨਾ ਖਾਣ ਦੀ ਕਦੇ ਕੋਸ਼ਿਸ਼ ਕੀਤੀ ਆ।
ਹੂੰ
ਮੰਗਣ 'ਚ ਯਕੀਨ ਰੱਖਿਆ, ਮੰਗਣ 'ਚ ਵੀ ਯਕੀਨ ਇੱਕੋ ਤੇ ਰੱਖਿਆ ਗਾ, ਉਹ ਖਸਮ ਤੇ ਰੱਖਿਆ।
ਹੂੰ
ਬੰਦੇ ਤੋਂ ਨਾ ਅੱਜ ਮੰਗੀਏ ਨਾ ਕੱਲ੍ਹ ਮੰਗੀਏ ਹਨਾ। ਜਿਹੜੇ ਭਰਾਵਾਂ ਦਾ ਸਾਥ ਆ, ਪੰਥ ਦਾ ਸਾਥ ਆ, ਇਸ ਪੰਥ ਦੇ ਸਦਾ ਹੀ ਰਿਣੀ ਰਵਾਂਗੇ, ਜਿਨ੍ਹਾਂ ਨੇ ਜਿਹਦੀ ਮਿਹਰ ਨਾਲ ਇਸ ਪੰਥ 'ਚ ਰਲ ਗਏ। ਨਹੀਂ ਤਾਂ ਸਾਡੇ ਵਰਗਿਆਂ ਨੂੰ ਤਾਂ ਬਾਈ ਜਿਉਣਾ ਹੀ ਨਹੀਂ ਆਉਂਦਾ ਸੀਗਾ।
ਹੂੰ
ਅਸੀਂ ਤਾਂ ਕਦੇ ਸੋਚਿਆ ਹੀ ਨਹੀਂ ਸੀਗਾ ਵੀ ਇਸ ਲੈਵਲ 'ਤੇ ਵੀ ਹੋ ਜੂਗੀ ਵੀ ਪੁਲਿਸ ਵੀ ਤੁਹਾਡੇ ਅੱਗੇ ਪਿੱਛੇ ਫਿਰੂਗੀ, ਵੀ ਤੁਹਾਡੀਆਂ ਸੀ ਆਈ ਡੀਆਂ ਲੈਂਦੇ, ਵੀ ਐਡੇ ਹੀ ਖਤਰਨਾਕ ਹੋਏ ਫਿਰਦੇ ਆ।
ਹੂੰ
ਹੈ ਤਾਂ ਸਾਡੇ ਹੱਥ 'ਚ ਬਰਛੀ ਆ ਨਿੱਕੀ ਜੀ।
ਹੂੰ ਹਾਂ
ਇਹ ਗੱਲ ਵੱਖਰੀ ਆ ਵੀ ਮਹਾਰਾਜ ਜਦੋਂ ਦੇਵੇ ਤਾਂ ਤੋਪ ਵੀ ਦੇ ਦਿੰਦਾ, ਉਹਦੀ ਨਹੀਂ ਐਡੀ ਗੱਲ ਕੋਈ ਹਨਾ, ਉਹ ਮਹਾਰਾਜ ਦੇ ਹੱਥ ਆ।
ਬਿਲਕੁਲ। ਹਾਂ
ਤੇ ਬਾਕੀ ਸਾਡਾ ਜਿੰਨੀ ਕੁ ਜਾਨ ਬਖਸ਼ੂਗਾ ਸਾਡੇ ਤੇ ਲੱਦ ਦੇਵੇ ਦਾਤਾ ਜਿੱਧਰ ਨੂੰ ਕੋਈ, ਤੇ ਮੂੰਹ ਕਰਾ ਦੇਵੇ ਸਿੱਧਾ ਜਿੱਧਰ ਨੂੰ ਹੋਣਾ ਚਾਹੀਦਾ ਸਾਡਾ।
ਹਾਂ
ਤੇ ਅਕਾਲ ਤਖਤ ਸਾਹਿਬ ਨੂੰ ਸਦਾ ਸਮਰਪਿਤ ਰਹੀਏ। ਸਾਰੀ ਕੌਮ ਦੇ ਚਰਨਾਂ 'ਚ ਬੇਨਤੀ ਆ, ਗੁਰੂ ਦੇ ਚਰਨਾਂ 'ਚ ਬੇਨਤੀ ਆ ਵੀ ਸੰਗਤ ਤੇਰੀ ਇੱਕੀ ਬਿਸਵੇ ਆ, ਗੁਰੂ ਵੀ ਸਾਡਾ ਉੱਥੇ ਛੋਟਾ ਵੀਹ ਬਿਸਵੇ ਆ।
ਜੀ।
ਸਾਨੂੰ ਸੰਗਤ ਦੇ ਅੱਗੇ ਅਸੀਂ ਸਦਾ ਇੱਕੀ ਬਿਸਵੇ ਦੇ ਅੱਗੇ ਝੁਕਦੇ ਰਹੀਏ।
ਹੂੰ
ਗੁਰੂ ਕੀ ਸਾਜੀ ਨਵਾਜੀ ਆ, ਗੁਰੂ ਕੇ ਤਾਬਿਆ ਆਪਾਂ ਰਹੀਏ ਬਈ ਯਾਰ, ਸਦਾ ਤੁਹਾਨੂੰ ਮਾਰ ਨਹੀਂ ਗੀ। ਜਦੋਂ ਅਸੀਂ ਗੁਰੂ ਦੀ ਤਾਬਿਆ ਚੋਂ ਭੱਜਦੇ ਹਾਂ ਸਾਨੂੰ ਮਾਰਾਂ ਹੀ ਮਾਰਾਂ।
ਹੂੰ ਹਾਂ ਬਿਲਕੁਲ ਬਿਲਕੁਲ ਭਾਈ ਸਾਹਿਬ, ਕੋਈ ਗੱਲ ਮੈਨੂੰ ਲੱਗਦਾ ਰਹਿ ਨਹੀਂ ਗਈ ਵੀ ਜਿਹੜੀ ਮੈਂ ਕਰਾਂ।
ਚੜ੍ਹਦੀ ਕਲਾ, ਜਿਉਂਦੇ ਵਸਦੇ ਰਹੋ। ਵਾਹਿਗੁਰੂ ਜੀ ਕਾ ਖਾਲਸਾ।
ਹਰ ਗੱਲ ਮੈਨੂੰ ਲੱਗਦਾ ਬਿਨਾਂ ਪੁੱਛੇ ਤੋਂ ਹਰ ਗੱਲ ਦੱਸ ਦਿੱਤੀ ਆ। ਤੇ ਜੇ ਆਪਾਂ ਗੱਲ ਦਾ ਸਾਰੀ ਦਾ ਮੇਨ ਨਿਚੋੜ ਕੱਢੀਏ ਵੀ ਸਿੱਖ ਨੂੰ ਜਿੰਨਾ ਚਿਰ ਗੁਰੂ ਦੇ ਉੱਤੇ ਯਕੀਨ ਹੈਗਾ ਜਾਂ ਜਿੰਨਾ ਚਿਰ ਸਿੱਖ ਗੁਰੂ ਦੇ ਨਾਲ ਜੁੜਿਆ ਹੋਇਆ ਜਾਂ ਉਹਦੇ ਭਾਣੇ ਦੇ ਵਿੱਚ ਚੱਲਦਾ, ਤੇ ਫਿਰ ਦੁਨੀਆ ਦੀਆਂ ਤਾਕਤਾਂ ਬੇਸ਼ੱਕ ਆਪਣਾ ਜ਼ੋਰ ਲਗਾ ਲੈਣ, ਨਾ ਤਾਂ ਸਿੱਖ ਦਾ ਕੁਝ ਵਿਗਾੜ ਸਕਦੀਆਂ ਨੇ ਤੇ ਨਾ ਪਹਿਲਾਂ ਵਿਗੜਿਆ ਤੇ ਨਾ ਆਉਣ ਵਾਲੇ ਸਮੇਂ ਦੇ ਵਿੱਚ ਵਿਗੜੂਗਾ। ਇਹ ਨਿਚੋੜ ਸੀਗਾ ਇਸ ਗੱਲਬਾਤ ਦਾ। ਤੁਸੀਂ ਆਪਣੇ ਵਿਚਾਰ ਕਮੈਂਟਾਂ ਦੇ ਵਿੱਚ ਸਾਂਝਾ ਜ਼ਰੂਰ ਕਰਿਓ ਜੀ, ਪ੍ਰੋਗਰਾਮ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ। ਇੱਥੇ ਹੋਰ ਵੀ ਜਿਹੜੇ ਨੌਜਵਾਨ ਨੇ ਜਾਂ ਆਗੂ ਨੇ ਉਹ ਪਹੁੰਚੇ ਹੋਏ ਨੇ, ਸਭ ਦੇ ਨਾਲ ਗੱਲਬਾਤ ਕਰਨ ਦਾ ਯਤਨ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।